ਦੋਸਤੋ, ਤੁਸੀਂ ਇਸ ਟਾਈਮ ਦੇਖ ਰਹੇ ਹੋ G T V network, ਮੈਂ ਤੁਹਾਡਾ ਆਪਣਾ ਫਕੀਰਚੰਦ ਸ਼ਰਮਾ ਲੁਧਿਆਣਾ। ਔਰ ਅੱਜ ਦੀ ਤਰੀਕ ਦੇ ਵਿੱਚ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਦੇਖਦੇ ਹੋਏ ਅਸੀਂ ਅੱਜ ਇੱਕ ਲਾਡੋਵਾਲ ਟੋਲ ਤੇ ਪਹੁੰਚੇ ਹਾਂ, ਜੋ ਲੁਧਿਆਣਾ, ਜਲੰਧਰ, ਦਿੱਲੀ, ਅੰਮ੍ਰਿਤਸਰ ਹਾਈਵੇ ਨੂੰ ਜੋੜਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਕਿ ਇਸ ਟਾਈਮ ਕੀ ਮਾਹੌਲ ਹੈ। ਇਸ ਜਗ੍ਹਾ ਤੇ ਜੇਕਰ ਆ ਕੇ ਦੇਖਿਆ ਜਾਵੇ ਤਾਂ ਇਸ ਵੇਲੇ ਇੰਨਾ ਕੁ ਰਸ਼ ਹੁੰਦਾ, ਜਿੱਥੇ ਮੈਂ ਖੜਾ ਇਸ ਤੋਂ ਵੀ ਲੰਬੀਆਂ ਲਾਈਨਾਂ ਦਿਖਾਈ ਦਿੰਦੀਆਂ। ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਡਰ ਦਾ ਮਾਹੌਲ ਬਣਿਆ ਹੋਇਆ, ਸਹਿਮ ਦਾ ਮਾਹੌਲ ਬਣਿਆ ਹੋਇਆ। ਹਰ ਇੱਕ ਇਨਸਾਨ ਸੋਚ ਕੇ ਚੱਲ ਰਿਹਾ ਹੈ ਆਪਣੇ ਮੁਕਾਮ ਵੱਲ ਕਿ ਮੈਂ ਜਾਊਂਗਾ, ਟਾਈਮ ਤੇ ਪਹੁੰਚ ਪਾਊਂਗਾ ਜਾਂ ਕਿਤੇ ਰਸਤੇ ਦੇ ਵਿੱਚ ਨਾ ਫਸ ਜਾਵਾਂ। ਤਾਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਕੁਝ ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਜ਼ਰੂਰ ਚੱਲ ਰਹੀਆਂ, ਜਾਂ ਕੋਈ ਜਿਨ੍ਹਾਂ ਨੇ ਆਪਣੇ ਮਜਬੂਰੀ ਹੈ ਕਿ ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਤੇ ਪਹੁੰਚਣਾ ਹੈ ਜਾਂ ਕਿਤੇ ਹੋਰ ਅੱਗੇ ਪਿੱਛੇ ਜਾਣਾ ਹੈ, ਰਿਸ਼ਤੇਦਾਰੀਆਂ ਦੇ ਵਿੱਚ ਕੋਈ ਜ਼ਰੂਰੀ ਐਮਰਜੈਂਸੀ ਜਾਣਾ, ਤਾਂ ਸਿਰਫ ਉਹੀ ਤੁਸੀਂ ਰਸ਼ ਜਿਹੜਾ ਉਹ ਸਿਰਫ ਦੇਖ ਸਕਦੇ ਹੋ। ਬਾਕੀ ਅਦਰਵਾਈਜ਼ ਸਭ ਤੋਂ ਜਿਹੜਾ ਇਹ ਟੋਲ ਹੈ, ਹੈਵੀ ਟੋਲ ਹੈ। ਇੱਥੇ ਇੰਨਾ ਕੁ ਰਸ਼ ਹੁੰਦਾ ਹੈ ਕਿ ਦਸ ਦਸ ਪੰਜ ਪੰਜ ਮਿੰਟ ਜਿਹੜੇ ਆਰਾਮ ਨਾਲ ਲੱਗਦੇ ਆ ਹਰ ਇੱਕ ਵਹੀਕਲ ਨੂੰ ਨਿਕਲਣ ਤੇ। ਔਰ ਤੁਸੀਂ ਇਸ ਟਾਈਮ ਦੀਆਂ ਜਿਹੜੀਆਂ ਕਰੀਬ ਕਰੀਬ ਸਾਢੇ ਕੁ ਦਸ ਵਜੇ ਦਾ ਟਾਈਮ ਹੈ, ਸੁਬਾਹ ਦਾ ਟਾਈਮ ਹੈ, ਤੁਸੀਂ ਦੇਖ ਸਕਦੇ ਹੋ ਕਿ ਸਿਰਫ ਪ੍ਰਾਈਵੇਟ ਬੱਸਾਂ, ਉਹ ਵੀ ਇੱਕਾ ਦੁੱਕਾ, ਇਹ ਨਹੀਂ ਹੈ ਕਿ ਬੱਸਾਂ ਦੀ ਕੋਈ ਲਾਈਨ ਲੱਗੀ ਹੋਈ ਹੈ, ਔਰ ਸਿਰਫ ਉਹੀ ਵਹੀਕਲ ਜਾ ਰਹੇ ਹੈ ਜਿਨ੍ਹਾਂ ਨੂੰ ਕੋਈ ਐਮਰਜੈਂਸੀ ਹੈ, ਕਿਸੇ ਨੇ ਕੋਈ ਵਿਆਹ ਸ਼ਾਦੀ ਤੇ ਜਾਣਾ ਹੈ ਜਾਂ ਕਿਸੇ ਨੇ ਕੋਈ ਗਮੀ ਤੇ ਜਾਣਾ ਹੈ। ਇਸ ਤਰ੍ਹਾਂ ਦੀਆਂ ਤੁਸੀਂ ਦੇਖ ਰਹੇ ਹੋ ਸਾਹਮਣੇ ਤਸਵੀਰਾਂ ਜਿਹੜੀਆਂ ਲਾਡੋਵਾਲ ਟੋਲ ਤੋਂ ਲੁਧਿਆਣਾ ਤੋਂ ਦੇਖ ਰਹੇ ਹੋ। ਔਰ ਕਿੰਨੇ ਮੁਸ਼ਕਲ ਦੇ ਵਿੱਚ ਲੋਕ ਨੇ ਜਿਹੜੇ ਇਸ ਟਾਈਮ ਇਸ ਰਸਤੇ ਦੇ ਵਿੱਚ। ਇਹ ਤਸਵੀਰਾਂ ਜਿਹੜੀਆਂ ਲੁਧਿਆਣਾ ਤੋਂ ਵਹੀਕਲ ਜਿਹੜੇ ਹੈ ਜਲੰਧਰ ਨੂੰ, ਅੰਮ੍ਰਿਤਸਰ ਨੂੰ ਜਾ ਰਹੇ ਹੈ। ਔਰ ਦੂਸਰੀ ਲਾਈਨ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ, ਉਹ ਸਾਹਮਣੇ ਬੱਸਾਂ ਜਿਹੜੀਆਂ ਆ ਰਹੀਆਂ, ਉਹ ਜਿਹੜੀਆਂ ਬੱਸਾਂ ਆ ਰਹੀਆਂ, ਉਹ ਬੱਸਾਂ ਜਿਹੜੀਆਂ ਉਹ ਪਹੁੰਚ ਰਹੀਆਂ ਲੁਧਿਆਣਾ ਸ਼ਹਿਰ ਦੇ ਵਿੱਚ। ਲੁਧਿਆਣਾ ਵੱਲ ਆਉਣ ਵਾਸਤੇ ਇਹ ਬੱਸਾਂ ਜਿਹੜੀਆਂ ਇਹ ਇੱਥੇ ਪਹੁੰਚ ਰਹੀਆਂ। ਤਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਬੱਸਾਂ ਉਹ ਵੀ ਪ੍ਰਾਈਵੇਟ ਸਿਰਫ ਚੱਲ ਰਹੀਆਂ, ਕੋਈ ਸਰਕਾਰੀ ਬੱਸ ਨਹੀਂ ਹੈ। ਤਾਂ ਦੇਖਦੇ ਹਾਂ ਕੋਈ ਰਸਤੇ ਦੇ ਵਿੱਚ ਕੋਈ ਗੱਲਬਾਤ ਕਰਨ ਦੇ ਲਈ ਮਿਲਦਾ ਤਾਂ ਉਸ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਮੁਸ਼ਕਿਲ ਅੱਜ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਹ ਸਾਹਮਣਾ ਰੋਡ ਜਿਹੜਾ ਇਹ ਲੁਧਿਆਣਾ ਤੋਂ ਟ੍ਰੈਫਿਕ ਆ ਰਿਹਾ ਜਿਹੜਾ ਤੁਸੀਂ ਦੇਖ ਸਕਦੇ ਹੋ, ਪ੍ਰਾਈਵੇਟ ਵਹੀਕਲ ਆ ਰਹੇ ਆ, ਕੋਈ ਵੀ ਇਸ ਦੇ ਵਿੱਚ ਬੱਸ ਸਰਕਾਰੀ ਬਿਲਕੁਲ ਹੀ ਬੰਦ ਹੈ, ਬਿਲਕੁਲ ਹੀ। ਹੁਣੇ ਮੈਂ ਕਿਸੇ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਦੱਸਿਆ ਕਿ ਸਰਕਾਰੀ ਬੱਸਿਸ ਜਿਹੜੀਆਂ ਨੇ ਉਹ ਬਿਲਕੁਲ ਬੰਦ ਨੇ ਔਰ ਪ੍ਰਾਈਵੇਟ ਬੱਸਾਂ ਜਿਹੜੀਆਂ ਉਹ ਇਸ ਟਾਈਮ ਇੱਥੋਂ ਲੰਘ ਰਹੀਆਂ। ਕੁਝ ਤਸਵੀਰਾਂ ਤੁਹਾਨੂੰ ਜਲੰਧਰ ਬਾਈਪਾਸ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਵੀ ਫਿਰ ਤੁਸੀਂ ਦੇਖ ਸਕਦੇ ਹੋ ਕਿ ਪ੍ਰਾਈਵੇਟ ਬੱਸਾਂ ਹੀ ਚੱਲ ਰਹੀਆਂ ਔਰ ਇਹ ਬਹੁਤ ਰੌਣਕ ਭਰਿਆ ਬਾਜ਼ਾਰ ਜਿਹੜਾ ਕਹਿ ਸਕਦੇ ਹਾਂ ਜਲੰਧਰ ਬਾਈਪਾਸ ਹੈ ਲੁਧਿਆਣੇ ਦਾ, ਉੱਥੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਟਾਈਮ ਟਾਵੇਂ ਟਾਵੇਂ ਲੋਕ ਜਿਹੜੇ ਹੈ ਉਹ ਬਾਹਰ ਨਿਕਲ ਰਹੇ ਹੈ। ਬਾਕੀ ਸਾਰੇ ਲੋਕ ਜਿਹੜੇ ਹੈ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਇਸ ਡਰ ਦੇ ਮਾਹੌਲ ਨੂੰ ਜੀ ਰਹੇ ਨੇ। ਸੋ ਅੱਜ ਤੁਸੀਂ ਦੇਖ ਸਕਦੇ ਸੀ ਕਿ ਭਾਰਤ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ, ਉਸ ਦੇ ਮੁਕਾਬਲੇ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ GTV network Ludhiana ਦੇ ਵੱਲੋਂ।